ਅਸੀਂ ਆਪਣੇ ਵਾਸਤੇ ਕਦੇ ਜੀ ਕੇ ਵੇਖਿਆ ਹੀ ਨਹੀਂ। ਨਿਹੰਗ ਸਿੰਘ ਜਦੋਂ ਵੀ ਜਿੰਦਾ ਨਾ, ਪੰਥ ਵਾਸਤੇ ਜਿਉਂਦਾ, ਪੰਥ ਦੇ ਕਾਰਜਾਂ ਵਾਸਤੇ ਜਿਉਂਦਾ, ਸੰਸਾਰ ਦੇ ਭਲੇ ਵਾਸਤੇ ਜਿਉਂਦਾ। ਨਿਹੰਗ ਸਿੰਘ ਅੰਮ੍ਰਿਤ ਵੇਲੇ ਇਸ਼ਨਾਨ ਕਰਦਾ ਹੋਵੇ ਨਾ ਤੇ ਬਾਣੀ ਪੜ੍ਹਦਾ ਪੜ੍ਹਦਾ ਤਾਂ ਵੀ ਕਹੀ ਜਾਂਦਾ, ਸੱਚੇ ਪਾਤਸ਼ਾਹ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਇੱਕੋ ਇੱਕ ਦੁਨੀ ਜਿਹੜੇ ਨਿਹੰਗ ਸਿੰਘਾਂ ਨੂੰ ਮਾੜਾ ਕਹਿੰਦੇ ਨੇ, ਉਹਨਾਂ ਲੋਕਾਂ ਨੂੰ ਇਹ ਨਹੀਂ ਪਤਾ ਅਜੇ ਵੀ ਦੁਨੀਆ ਦਾ ਸਭ ਤੋਂ ਸੰਪੂਰਨ ਨਿਹੰਗ ਤੇ ਪਹਿਲਾਂ ਕਲਗੀਧਰ ਪਾਤਸ਼ਾਹ ਆਪ ਆ। ਤੇ ਜੇ ਤੁਸੀਂ ਠੀਕ ਆ, ਇੱਕ ਅੱਧੇ ਬੰਦੇ ਦੀ ਗਲਤੀ ਦੇ ਕਾਰਨ ਸਾਰਾ ਨਿਹੰਗ ਸਿੰਘ ਜਿਹੜੇ ਪੰਥ ਥੋੜਾ ਖਰਾਬ ਹੋ ਸਕਦਾ, ਜਿਹੜੇ ਗਲਤ ਆ ਉਹਨਾਂ ਦੀ ਸਮੇਂ ਸਿਰ ਸੁਧਾਈ ਕੀਤੀ ਜਾਊਗੀ। ਅਜੇ ਸਮਾਂ ਲੱਗ ਸਕਦਾ, ਅਜੇ ਉਹਨਾਂ ਦੇ ਆਨੰਦ ਲੈਣ ਦਾ ਸਮਾਂ, ਆਨੰਦ ਲੈਣ ਦਿਓ, ਕਿਉਂਕਿ ਜਦੋਂ ਪਾਪ ਵੱਧਦੇ ਆ ਫਿਰ ਪਾਪ ਨੂੰ ਖਤਮ ਕਰਨ ਵਾਸਤੇ ਮਹਾਰਾਜ ਨੇ ਨਾ ਪ੍ਰਗਟ ਹੋਣਾ ਹੀ ਹੁੰਦਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਉਹਨੇ ਥਾਪੜਾ ਦੇ ਕੇ ਕੋਈ ਨਾ ਕੋਈ ਕਾਰਜ ਕਰਾਉਣਾ ਹੁੰਦਾ। ਭਾਈ ਗੁਰਦਾਸ ਨੇ ਆਖਿਆ ਜੋ ਜ਼ੁਲਮ ਵਾਧਾ ਫਿਰ ਮਹਾਰਾਜ ਪ੍ਰਗਟ ਹੁੰਦੇ ਨੇ। ਉਹ ਕਹਿੰਦੇ ਪੰਜ ਪਿਆਲੇ ਪੰਜ ਪੀਰ ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰ ਗੋਬਿੰਦ ਸਵਾਰੀ, ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ, ਦਲ ਭੰਜਰ ਗੁਰ ਸੂਰਮਾ ਵੱਡ ਜੋਧਾ ਬਹੁ ਪਰਉਪਕਾਰੀ, ਜੁਗ ਜੁਗ ਸਤਿਗੁਰ ਧਰੇ ਅਵਤਾਰੀ। ਸੋ ਸਮੇਂ ਸਮੇਂ ਦੇ ਨਾਲ ਕਾਰਜ ਹੁੰਦੇ ਰਹਿਣਗੇ। ਸੋ ਮੈਂ ਭੈਣ ਮਨਿੰਦਰ ਕੌਰ ਨੂੰ ਬੇਨਤੀ ਕਰਦਾ ਕਿ ਉਹ ਆਪਣੇ ਵਿਚਾਰ ਰੱਖਣ। ਬਾਕੀ ਭਾਈ ਸਾਰਿਆਂ ਨੂੰ ਬੇਨਤੀ ਕਰਦਾ, ਇੱਥੇ ਦਰੀਆਂ ਹੋਰ ਲਿਆ ਕੇ ਵਿਛਾਓ ਤੇ ਸਦੀਏ। ਖੜਨਾ ਪਤਾ ਕਦੋਂ ਹੁੰਦਾ ਵੀ ਪਤਾ ਨਹੀਂ ਕਿੱਧਰੋਂ ਕੋਈ ਹਮਲਾ ਨਾ ਕਰ ਦੇਵੇ। ਤੁਹਾਨੂੰ ਲੱਗਦਾ ਵੀ ਕਿਸੇ ਦੀ ਤਾਕਤ ਹੈਗੀ ਵੀ ਹਮਲਾ ਕਰ ਦੇਵੇ ਕੋਈ ਤੁਹਾਡੇ ਤੇ? ਇੱਥੇ ਸਮੈਕ ਵੇਚਦੇ ਫਿਰਦੇ ਅਸੀਂ, ਚਿੱਟਾ ਵੇਚਦੇ ਆ, ਜਾਂ ਅਸੀਂ ਗੋਲੀਆਂ ਵੇਚਦੇ ਵੀ ਸਾਡੇ ਤੇ ਹਮਲੇ ਹੋਣੇ ਆ। ਸੱਚ ਦੀ ਗੱਲ ਕਰਨੀ ਹੈ ਤੇ ਸੱਚ ਦੀ ਗੱਲ ਉਹ ਬੰਦਾ ਕਰ ਸਕਦਾ, ਸੁਣ ਵੀ ਹੋ ਸਕਦਾ ਜਿਹੜਾ ਘਰੋਂ ਕਹਿ ਕੇ ਆਉਂਦਾ ਵੀ ਮੈਂ ਮਰਨ ਚੱਲਿਆ। ਇਹ ਪੰਥ ਜਦੋਂ ਆਵਾਜ਼ ਮਾਰਦਾ ਨਾ, ਸਿਰਲੱਥ ਜਿਹਦੇ ਆਪਣੇ ਆਪ ਹੀ ਪ੍ਰਗਟ ਹੁੰਦੇ ਆ। ਬਹੁਤੀਆਂ ਆਵਾਜ਼ਾਂ ਤੇ ਤਾਂ ਮਾਰੀਏ ਨਾ ਵੀ ਸਾਡੇ ਘਰ ਦਾ ਕੰਮ ਹੋਵੇ, ਸਾਡੇ ਘਰ ਦਾ ਕੰਮ ਹੋਵੇ ਤੇ ਕੱਲੇ ਕੱਲੇ ਦੇ ਘਰ ਜਾ ਕੇ ਪੈਰ ਫੜ ਲਈਏ ਵੀ ਹਾਂ ਵੀ ਮੇਰੇ ਭਚੰਗੀ ਦਾ ਵਿਆਹ ਵਾ, ਵੀ ਆਓ ਵੀਰ ਭਰਾ ਆਓ ਤੇ ਵੱਡਾ ਇਕੱਠ ਕਰੀਏ। ਇਹ ਜਿਹੜਾ ਮਰਨ ਮੌਤ ਹੈ, ਕਿਸੇ ਵਾਸਤੇ ਹੱਕ ਸੱਚ ਵਾਸਤੇ ਖੜਨਾ, ਇਹ ਮਰਨ ਮੌਤ ਹੈ। ਜੇ ਇਹਨੂੰ ਕਬੂਲ ਕਰਦੇ ਜੇ ਤੇ ਫਿਰ ਤੁਸੀਂ ਸਿੱਖ ਜੇ। ਆ ਜਿੰਨੇ ਕੁ ਤੁਸੀਂ ਆਏ ਜੇ ਨਾ, ਮੈਂ ਤੁਹਾਨੂੰ ਕਹਿਣਾ ਵੀ ਤੁਸੀਂ ਉੱਚੇ ਸੁੱਚੇ ਕਿਰਦਾਰ ਵਾਲਿਆਂ ਦੀ ਗਿਣਤੀ ਵਿੱਚ ਆਉਂਦੇ ਹੋ। ਬਹੁਤ ਗਿਣਤੀ ਵਿੱਚ ਸੱਚ ਦੇ ਰਾਹ ਤੇ ਲੋਕ ਨਹੀਂ ਤੁਰਦੇ। ਮਹਾਰਾਜ ਨੇ ਤਰਤਾਲੀ ਲੈ ਕੇ ਦਸ ਲੱਖ ਦੀਆਂ ਨਾਸਾਂ ਦੇ ਧੂੰਆਂ ਕੱਢ ਦਿੱਤਾ। ਪਚੱਤਰ ਹਜ਼ਾਰ ਫੌਜ ਇੱਕ ਪਾਸੇ ਅਠਾਰਾਂ ਸੌ ਬੰਦਾ ਲੈ ਕੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਨਾਸਾਂ ਦੇ ਧੂੰਆਂ ਕੱਢ ਕੇ ਰੱਖ ਦਿੱਤਾ ਹਾਕਮਾਂ ਦੇ, ਜ਼ਾਲਮਾਂ ਦੀ ਜੜ੍ਹ ਪੁੱਟੀ ਹੈ। ਇਸੇ ਤਰ੍ਹਾਂ ਸਮੇਂ-ਸਮੇਂ ਦੇ ਸਤਿਗੁਰਾਂ ਨੇ ਜਿਹੜੇ ਕਾਰਜ ਸਾਡੇ ਕੋਲੋਂ ਲੈਣੇ ਨੇ ਉਹ ਆਪਣੇ ਆਪ ਹੀ ਉਹਨਾਂ ਦਾ ਕਾਰਜ ਕਰਨਾ ਵੀ ਉਹਨਾਂ ਨੇ ਸਾਡਾ ਬਹਾਨਾ ਹੀ ਹੈ। ਆਓ ਮੈਂ ਹੁਣ ਭੈਣ ਜੀ ਉਹਨਾਂ ਨੂੰ ਬੇਨਤੀ ਕਰਾਂ ਤੇ ਸਿੰਘਾਂ ਨੂੰ ਬੇਨਤੀ ਕਰਾਂਗਾ ਥੋੜਾ ਥੋੜਾ ਪਿੱਛੇ ਨੂੰ ਹਟ ਜਾਣ ਤੇ ਹੁਣ ਭੈਣ ਨੂੰ ਬੇਨਤੀ ਕਰਾਂ ਆਪਣੇ ਬਚਨ ਸਾਂਝੇ ਕਰਨ। ਨਿਹੰਗ ਸਿੰਘ ਗੁਰੂ ਕੀਆਂ ਲਾਡਲੀਆਂ ਫੌਜਾਂ ਪਹੁੰਚੀਆਂ, ਮੈਂ ਜੀਓ ਆਇਆਂ ਕਰਦਾ। ਇਹ ਸਾਡੀਆਂ ਉਹ ਬਾਹਾਂ ਨੇ, ਸਾਡੇ ਉਹ ਭਰਾ ਨੇ ਜਿਨ੍ਹਾਂ ਨੇ ਜੰਗ ਜਿੱਤੇ, ਜਿਨ੍ਹਾਂ ਨੇ ਵੱਡੇ ਵੱਡੇ ਘੱਲੂਘਾਰੇ ਝੱਲੇ ਆ। ਜੇ ਘੱਲੂਘਾਰੇ ਨਾ ਝੱਲਣ ਵਾਲੇ ਹੁੰਦੇ ਤੇ ਐਦਾਂ ਕਿਸੇ ਨੇ ਦੀਵਾਨ ਲਾਉਣੇ ਸੀ? ਏਦਾਂ ਕਿਸੇ ਨੇ ਬੋਲਣ ਦੇਣਾ ਤੁਹਾਨੂੰ? ਆ ਸਿਰਾਂ ਤੇ ਪੱਗਾਂ ਨਹੀਂ ਸੀ ਤੁਹਾਡੇ ਰਹਿਣ ਦੇਣਗੀਆਂ। ਇਹ ਪੱਗਾਂ ਬਚਾਉਣ ਵਾਸਤੇ ਸਿਰਾਂ ਦੀਆਂ ਕੁਰਬਾਨੀਆਂ ਕੀਤੀਆਂ ਨੇ। ਇਹ ਸਿਰ ਕੁਰਬਾਨ ਕਰਕੇ ਤੇ ਫਿਰ ਆ ਸਿਰਾਂ ਤੇ ਤਾਜ ਆਏ ਨੇ। ਮੈਂ ਨਾਲ ਹੀ ਹੁਣ ਇੱਕ ਗੁਰੂ ਨੇ ਚਲੋ ਜਿਵੇਂ ਸੇਵਾ ਲਈ ਹੈ, ਮੈਂ ਨਾਲ ਇੱਕ ਬੇਨਤੀ ਵੀ ਕਰਨੀ ਆਪਣੇ ਭਰਾਵਾਂ ਨੂੰ, ਇਹ ਮਿਹਣਾ ਨਹੀਂ ਹੁੰਦਾ। ਆਪ ਤੋਂ ਛੋਟਿਆਂ ਨੂੰ, ਆਪ ਤੋਂ ਵੱਡਿਆਂ ਨੂੰ ਪਿਆਰ ਨਾਲ ਕਹਿਣਾ ਕੋਈ ਮਿਹਣਾ ਨਹੀਂ ਹੁੰਦਾ, ਜਾਂ ਕੋਈ ਹੁਕਮ ਲਾਈਏ। ਅਸੀਂ ਕੋਈ ਪੰਥ ਦੇ ਜਥੇਦਾਰ ਨਹੀਂ, ਇੱਕ ਨਿਮਾਣੇ ਜਿਹੇ ਢਾਡੀ ਆ, ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਦੇ ਕੂਕਰ ਆ। ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਵੀ ਆਹ ਜਿਹੜਾ ਸਰੂਪ ਜਦੋਂ ਤਿਆਰ ਹੋ ਗਿਆ ਨਾ ਨਿਹੰਗ ਸਿੰਘਾਂ ਵਾਲਾ ਤਿਆਰ ਬਰ ਤਿਆਰ, ਤੇ ਮੈਂ ਤੁਹਾਨੂੰ ਲਿਖ ਕੇ ਦੇਣ ਦੀ ਲੋੜ ਆ, ਤੁਹਾਨੂੰ ਲਿਖ ਕੇ ਦੇ ਦਿੰਦਾ ਵੀ ਤੁਹਾਨੂੰ ਦਿੱਲੀ ਅਗਾੜੀ ਗੋਡੇ ਟੇਕਣ ਦੀ ਲੋੜ ਨਹੀਂ, ਦਿੱਲੀ ਵਾਲੇ ਆਪ ਚੱਲ ਕੇ ਤੁਹਾਡੇ ਕੋਲ ਆਉਣਗੇ। ਪਹਿਲਾਂ ਵੀ ਨਵਾਬੀਆਂ ਸਾਡੇ ਕੋਲ ਆਈਆਂ, ਅਸੀਂ ਠੋਕਰਾਂ ਮਾਰੀਆਂ ਵੀ ਸਾਨੂੰ ਨਵਾਬੀਆਂ ਨਹੀਂ ਚਾਹੀਦੀਆਂ, ਅਸੀਂ ਸੱਚ ਦੇ ਰਾਹ ਤੇ ਤੁਰਨ ਵਾਲੇ ਗੁਰੂ ਦੇ ਸੱਚੇ ਸੁੱਚੇ ਸਿੱਖ ਆ। ਇਸ ਕਰਕੇ ਸਿੱਖੀ ਨੂੰ ਧਾਰਨ ਕਰੋ, ਸ਼ਸਤਰਧਾਰੀ ਹੋ, ਤਿਆਰ ਬਰ ਤਿਆਰ ਹੋ ਕੇ ਗੁਰੂ ਦੀਆਂ ਖੁਸ਼ੀਆਂ ਲਓ। ਆਓ ਭੈਣ ਦੇ ਕੋਲੋਂ ਬਚਨ ਸਰਵਣ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਬਹੁਤ ਧੰਨਵਾਦ ਵੀਰ ਮਾਨ ਸਿੰਘ ਅਕਾਲੀ ਦਾ, ਜਿਹੜੇ ਅੱਜ ਭਾਈ ਅਮ੍ਰਿਤਪਾਲ ਸਿੰਘ ਮਹਿਰੋਂ ਦੇ ਹੱਕ ਵਿੱਚ ਖੜੇ ਆ। ਤੇ ਸਾਡਾ ਫਰਜ਼ ਵੀ ਬਣਦਾ ਆ, ਫਰਜ਼ ਵੀ ਬਣਦਾ ਸਾਡਾ ਕਿ ਜੇ ਸਾਡੇ ਵੀਰ ਮਰਜੀਵੜੇ ਸਾਡੇ ਹੱਕ ਵਿੱਚ ਖੜਦੇ ਨੇ ਤੇ ਸਾਨੂੰ ਇਹਨਾਂ ਦੇ ਨਾਲ ਜ਼ਰੂਰ ਖੜਨਾ ਚਾਹੀਦਾ ਹੈ। ਬੜਾ ਦੁੱਖ ਲੱਗਾ ਭਾਈ ਅਮ੍ਰਿਤਪਾਲ ਸਿੰਘ ਮਹਿਰੋਂ ਨੇ ਜਦੋਂ ਰੋ ਕੇ ਉਹਨਾਂ ਦੀ ਮੈਂ ਵੀਡੀਓ ਵੇਖੀ, ਮੇਰਾ ਕਲੇਜਾ ਫਟ ਗਿਆ ਕਿ ਮਨਾ ਅੱਜ ਸਾਡੇ ਵੀਰ ਹੱਕ ਸੱਚ ਤੇ ਪਹਿਰਾ ਦੇਣ ਵਾਲੇ ਜਦੋਂ ਉਹਨਾਂ ਦਾ ਮਨੋਬਲ ਟੁੱਟਦਾ ਤੇ ਕੋਈ ਮਨੋਬਲ ਨੂੰ ਠੇਸ ਲੱਗਦੀ ਆ ਤੇ ਉਹ ਰੋਣ ਤੇ ਭੈਣਾਂ ਤੇ ਮਰ ਜਾਂਦੀਆਂ, ਭੈਣਾਂ ਭਰਾਵਾਂ ਦੇ ਅੱਖਾਂ 'ਚ ਅੱਥਰੂ ਨਹੀਂ ਵੇਖ ਸਕਦੀਆਂ। ਸੋ ਮੈਂ ਜਥੇਬੰਦੀਆਂ ਦੇ ਵੀ ਮੈਨੂੰ ਬੜਾ ਰੋਸ ਹੈ ਜਿਹੜੀਆਂ ਨਹੀਂ ਆਈਆਂ। ਮੈਂ ਲਾਈਵ ਹੋ ਕੇ ਵੀ ਇਹ ਗੱਲ ਕਹੀ ਸੀ ਕਿ ਆਪਾਂ ਰਹਿ ਗਏ ਆ ਸਿਰਫ ਗੁਰਦੁਆਰਾ ਸਾਹਿਬ 'ਚ ਗ੍ਰੰਥੀਆਂ ਨੂੰ ਕੁੱਟਣ ਵਾਲੇ, ਆਪਣੇ ਤੋਂ ਮਾੜੇ ਤੇ ਡੰਡਾ ਚੁੱਕਣ ਵਾਲੇ। ਕੀ ਗੱਲ ਇਹ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਨਹੀਂ ਗੀ? ਘੋਰ ਬੇਅਦਬੀ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ। ਮੈਂ ਤਾਂ ਭਾਈ ਅਮ੍ਰਿਤਪਾਲ ਸਿੰਘ ਮਹਿਰੋਂ ਇੱਥੋਂ ਤੱਕ ਕਹੂੰਗੀ ਵੀ ਜੇ ਉਹ ਬੀਬੀ ਆਪਣੇ ਬਿਆਨਾਂ ਤੋਂ ਮੁੱਕਰਦੀ ਤਾਂ ਅਸੀਂ ਇਕੱਠੇ ਹੋ ਕੇ ਬੀਬੀ ਤੇ ਵੀ ਪਰਚਾ ਕਰਵਾਈਏ, ਕਿਉਂਕਿ ਉਹ ਵੀ ਉਸ ਝੂਠੇ ਸਾਧ ਦੇ ਬਰਾਬਰ ਹੀ ਆ ਜਿੰਨੇ ਉੱਥੇ ਕੁਕਰਮ ਕੀਤਾ ਹੈ। ਮੈਂ ਖੜੀ ਆ, ਮੈਂ ਵਾਅਦੇ ਨਾਲ ਕਹਿੰਦੀ ਕਿਸੇ ਦੀ ਜੁਰਤ ਨਹੀਂ, ਭਾਵੇਂ ਰਾਤ ਦੇ ਬਾਰਾਂ ਇੱਕ ਵਜੇ ਤੱਕ ਅਸੀਂ ਬਾਹਰ ਨਿਕਲੀਏ, ਕਿਸੇ ਦੀ ਜੁਰਤ ਹੈ ਕਿ ਸਾਨੂੰ ਗੱਲ ਕਰ ਜਾਵੇ। ਕਮੀ ਸਾਡੇ ਵਿੱਚ ਆਪਣੇ ਚ ਹੁੰਦੀ, ਆਪਾਂ ਇਹਨਾਂ ਨਕਲੀ ਸਾਧਾਂ ਦੇ ਡੇਰਿਆਂ ਤੇ ਲੈਣ ਕੀ ਜਾਂਦੇ। ਮੈਨੂੰ ਆਪਣੀਆਂ ਭੈਣਾਂ ਤੇ ਵੀ ਬੜਾ ਰੋਸ ਆ।
ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਰ ਤੇ ਜਾਇਆ ਕਰੋ, ਬਾਬਾ ਦੀਪ ਸਿੰਘ ਜੀ ਦਾ ਸਥਾਨ ਆ, ਉੱਥੇ ਜਾਇਆ ਕਰੋ। ਕਿਉਂ ਇਹਨਾਂ ਨਕਲੀ ਸਾਧਾਂ ਦੇ ਡੇਰਿਆਂ ਤੇ ਜਾ ਕੇ ਤੇ ਇਹਨਾਂ ਦੀਆਂ ਲੱਤਾਂ ਘੁੱਟਦੇ ਜੇ ਤੇ ਮੁੜ ਕੇ ਆਪਾਂ ਦੁਹਾਈਆਂ ਪਾਉਂਦੇ ਕਿ ਸਾਡੀ ਬੱਚੀ ਨਾਲ ਗਲਤ ਹੋ ਗਿਆ, ਸਾਡੀ ਬੱਚੀ ਨਾਲ ਗਲਤ ਹੋ ਗਿਆ। ਕੇਵਲ ਤੋਂ ਕੇਵਲ ਸਾਨੂੰ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਬਚਨ ਸੀਗੇ ਵੀ ਸਿੱਖ ਦਾ ਜਿਹੜਾ ਸਿਰ ਆ ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਹੀ ਝੁਕਣਾ ਚਾਹੀਦਾ। ਹਾਂ, ਸਤਿਕਾਰਯੋਗ ਨੇ ਸਾਡੀਆਂ ਜਿਹੜੇ ਸੰਤ ਸਾਡੇ ਸਾਧ, ਜਿਹੜੇ ਸਾਡੇ ਮਤਲਬ ਸਾਡੇ ਜਿਹੜੇ ਮਹਾਂਪੁਰਖ ਨੇ ਸਾਡੀ ਕੌਮ ਦੇ ਵਰਸਾਏ ਹੋਏ, ਸਿਰ ਝੁਕਦਾ ਉਹਨਾਂ ਦੇ ਅੱਗੇ ਹੀ ਫਤਿਹ ਬੁਲਾਉਂਦੇ ਆ, ਉਹਨਾਂ ਨੂੰ ਫਤਿਹ ਸਾਂਝੀ ਕਰਨ ਦਾ ਸਾਡਾ ਫਰਜ਼ ਬਣਦਾ। ਉਹਨਾਂ ਤੋਂ ਬਾਬਾ ਬਲਵਿੰਦਰ ਸਿੰਘ ਹੁਣੀ ਨੇ ਲੰਗਰ ਸਾਹਿਬ ਵਾਲੇ, ਤੁਸੀਂ ਉਹਨਾਂ ਦੇ ਕੋਲ ਚਲੇ ਜਾਓ ਤਾਂ ਕਦੀ ਬੀਬੀ ਦੇ ਨਾਲ ਫੋਟੋ ਨਹੀਂ ਖਿਚਵਾਓਗੇ। ਉਹ ਕਹਿਣਗੇ ਵੀ ਆਪਣੇ ਪਰਿਵਾਰ ਦਾ ਮੈਂਬਰ। ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਉਹ ਸੰਗਤ ਦੇ ਵਿੱਚ ਵਿਚਰਦੇ ਆ, ਉਹਨਾਂ ਨੂੰ ਪਤਾ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਬਣਾਉਂਦੇ, ਜਿਹੜਾ ਬੰਦਾ ਉੱਚੇ ਕਿਰਦਾਰ ਵਾਲਾ ਬੜਾ ਕੁਝ ਸੋਚਦਾ ਹੈ। ਸੋ ਗਲਤੀਆਂ ਸਾਡੇ ਵਿੱਚ ਆ, ਅਸੀਂ ਇਹਨਾਂ ਸਾਧਾਂ ਦੇ ਡੇਰਿਆਂ ਤੇ ਲੈਣ ਕੀ ਜਾਂਦੇ ਆ? ਮੈਨੂੰ ਰੋਸ ਆਪਣੀਆਂ ਭੈਣਾਂ ਤੇ। ਭੈਣੋ, ਤੁਸੀਂ ਤੇ ਆਪਣੇ ਘਰੇ ਕੇਸੀ ਇਸ਼ਨਾਨ ਕਰਕੇ, ਚੌਂਕੜਾ ਲਾ ਕੇ, ਗੁਰੂ ਰਾਮਦਾਸ ਪਾਤਸ਼ਾਹ ਦੀ ਗੜੀ ਅਰਦਾਸ ਕਰਕੇ ਤੇ ਪੰਜਾਂ ਬਾਣੀਆਂ ਦਾ ਨਿਤਨੇਮ ਕਰੋ ਨਾ, ਗੁਰੂ ਰਾਮਦਾਸ ਪਾਤਸ਼ਾਹ ਜੀ ਉੱਥੇ ਵੀ ਹਾਜ਼ਰ ਹੋ ਜਾਣਗੇ। ਕਿੱਥੇ ਹਾਜ਼ਰ ਨਹੀਂ ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਜੀ? ਗੁਰੂ ਗ੍ਰੰਥ ਸਾਹਿਬ ਜੀ ਤੋਂ ਅੱਜ ਅਸੀਂ ਪਾਸਾ ਵੱਟ ਲਿਆ, ਇਹਨਾਂ ਨਕਲੀ ਸਾਧਾਂ ਦੇ ਡੇਰਿਆਂ ਤੇ ਅਸੀਂ ਜਾਣਾ ਸ਼ੁਰੂ ਕਰ ਦਿੱਤਾ ਤੇ ਸਾਨੂੰ ਇਹੋ ਜਿਹੇ ਦਿਨ ਵੇਖਣੇ ਪਏ। ਇਹ ਸਾਧ ਆਏ ਕਿੱਥੋਂ? ਮੈਂ ਲਾਈਵ ਦੇ ਵਿੱਚ ਵੀ ਆਪਣੇ ਚ ਬੋਲਿਆ ਸੀਗਾ ਵੀ ਇਹ ਸਾਧ ਬਣੇ ਕਿੱਥੋਂ? ਇਹਨਾਂ ਸਾਧਾਂ ਨੂੰ ਅਸੀਂ ਸਮਝ ਹੀ ਨਹੀਂ ਸਕਦੇ। ਅਸੀਂ ਸਰੂਪ ਵੇਖ ਲੈਂਦੇ ਆ ਕਿ ਇਹਨੇ ਸਿਰ ਤੇ ਦਸਤਾਰਾ ਸਜਾਇਆ ਤੇ ਇਹਨੇ ਆਹ ਕੀਤਾ। ਜਿੰਨਾ ਚਿਰ ਆਪਾਂ ਕਿਸੇ ਦੇ ਵਿੱਚ ਵਿਚਰ ਕੇ ਉਹਦਾ ਪੂਰੀ ਤਰ੍ਹਾਂ ਸਾਨੂੰ ਉਹਦੇ ਜੀਵਨ ਬਾਰੇ ਗਿਆਨ ਨਹੀਂ ਹੁੰਦਾ, ਸਾਨੂੰ ਉਹਦੇ ਨਾਲ ਬਚਨ ਵੀ ਨਹੀਂ ਸਾਂਝਾ ਕਰਨਾ ਚਾਹੀਦਾ। ਫਤਿਹ ਬੁਲਾਓ, ਫਤਿਹ ਸਾਂਝੀ ਜ਼ਰੂਰ ਕਰੋ, ਕਿਉਂਕਿ ਫਤਿਹ ਗੁਰੂ ਗੁਰੂ ਕਲਗੀਧਰ ਪਾਤਸ਼ਾਹ ਦੀ ਫਤਿਹ ਕਿਸੇ ਦੀ ਨਹੀਂ ਹੈਗੀ। ਫਤਿਹ ਸਾਂਝੀ ਕਰੋ। ਜਦੋਂ ਇਹ ਜਿਹੜੇ ਸਾਧ ਨੇ ਇਹ ਪੈਦਾ ਕੀਤੇ ਨੇ ਸਰਕਾਰਾਂ ਨੇ, ਸਾਡੇ ਵਰਗੇ ਮੂਰਖ ਲੋਕ ਇਹਨਾਂ ਝੂਠੇ ਸਾਧਾਂ ਦੇ ਨਾਲ ਜੁੜਦੇ ਨੇ ਤੇ ਉਹਨਾਂ ਦੀਆਂ ਵੋਟਾਂ ਪੱਕੀਆਂ ਹੁੰਦੀਆਂ, ਤੇ ਜਿੰਨੇ ਸਾਡੇ ਐਮਐਲਏ ਮੰਤਰੀ ਨੇ ਉਹ ਇਹਨਾਂ ਸਾਧਾਂ ਦੇ ਕੋਲੋਂ ਵੋਟਾਂ ਲੈਂਦੇ ਨੇ, ਉਹ ਸਾਧਾਂ ਦੇ ਹੱਕ ਵਿੱਚ ਭੁਗਤਦੇ, ਤਾਂ ਹੀ ਇਹਨਾਂ ਸਾਧਾਂ ਨੂੰ ਸ਼ਹਿ ਮਿਲਦੀ ਨਕਲੀ ਸਾਧਾਂ ਨੂੰ ਇਹੋ ਜਿਹੇ ਕੰਮ ਕਰਨ ਦੀ। ਇਹ ਗੱਲ ਸੋਚਣ ਵਾਲੀ ਆ। ਪਹਿਲੀ ਗੱਲ ਤੇ ਆਪਾਂ ਆਪਣੀਆਂ ਬੱਚੀਆਂ ਨੂੰ ਉੱਥੇ ਲੈ ਕੇ ਕਿਉਂ ਜਾਂਦੇ ਹਾਂ? ਮੈਨੂੰ ਰੋਸ ਹੈ ਅੱਜ ਉਹਨਾਂ ਪਰਿਵਾਰਾਂ ਦੇ ਉੱਤੇ ਵੀ ਵੀ ਆਪਾਂ ਆਪਣੀਆਂ ਬੱਚੀਆਂ ਨੌਜਵਾਨਾਂ ਨੂੰ ਉੱਥੇ ਲੈ ਕੇ ਕਿਉਂ ਜਾਂਦੇ ਆ? ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਚਲੇ ਜਾਓ, ਮਹੀਨੇ ਬਾਅਦ ਚਲੇ ਜਾਓ, ਉੱਥੇ ਦਰਸ਼ਨ ਦਿਦਾਰੇ ਕਰੋ, ਬਰਤਨਾਂ ਦੀ ਸੇਵਾ ਕਰ ਲਓ, ਪਰਕਰਮਾ 'ਚ ਸੇਵਾ ਕਰ ਲਓ। ਕਿਉਂ ਆਪਾਂ ਇਹੋ ਜਿਹੇ ਥਾਵਾਂ ਤੇ ਜਾ ਕੇ ਬੈਠਦੇ ਆ? ਸੋ ਦੂਜੇ ਨੰਬਰ ਤੇ ਮੈਂ ਉਹਨਾਂ ਜਥੇਬੰਦੀਆਂ ਨੂੰ ਵੀ ਲਲਕਾਰ ਕੇ ਕਹਿੰਦੀ, ਮੈਨੂੰ ਕਿਸੇ ਦਾ ਡਰ ਨਹੀਂ। ਮੈਂ ਕੱਲ ਵੀ ਇਹੋ ਗੱਲ ਕਹੀ ਸੀ ਵੀ ਜੇ ਕੋਈ ਮੈਨੂੰ ਕਵੇ ਤੇ ਮੈਨੂੰ ਕੋਈ ਡਰ ਨਹੀਂ। ਮੈਂ ਵੀਰ ਜਿਸ ਤਰ੍ਹਾਂ ਵੀਰ ਜੀ ਨੇ ਕਿਹਾ ਨਾ ਕਿ ਅਸੀਂ ਘਰੋਂ ਮਰਨ ਵਾਸਤੇ ਤੁਰੇ ਆ, ਸਾਨੂੰ ਕੋਈ ਮਹਾਰਾਜ ਕਹਿੰਦੇ ਸੱਚੇ ਪਾਤਸ਼ਾਹ ਜੀ ਦੇ ਬਚਨ ਆ ਵੀ ਜਦੋਂ ਆਪਾਂ ਆਪਣੇ ਆਪ ਨੂੰ ਨੀਵਾਂ ਸੁੱਟ ਕੇ ਜਿਉਂਦੇ ਆ ਨਾ, ਤੇ ਤੁਹਾਡੇ ਉੱਤੇ ਸਾਰੇ ਆਣ ਕੇ ਹੈਵੀ ਹੋਣਗੇ। ਜਦੋਂ ਸਾਡਾ ਆਪਣਾ ਕਿਰਦਾਰ ਉੱਚਾ ਹੋਊਗਾ, ਅਸੀਂ ਇਹੋ ਜਿਹੇ ਮਰਜੀਵੜੇ ਸਿੰਘਾਂ ਦੇ ਨਾਲ ਖੜੇ ਹੋਵਾਂਗੇ। ਗਿਣਤੀ ਵੀਰੋ ਭੇਡਾਂ ਦੀ ਜ਼ਿਆਦਾ ਹੁੰਦੀ, ਸ਼ੇਰਾਂ ਦੀ ਗਿਣਤੀ ਨਹੀਂ ਹੁੰਦੀ। ਮਹਾਰਾਜ ਨੇ ਕਿਹਾ ਸੀ। ਮੈਂ ਇੱਕ ਵੀਰਾਂ ਨੂੰ ਬੇਨਤੀ ਕਰਦੀ ਹਾਂ ਕਿ ਜਿੰਨੇ ਵੀ ਆ ਮੇਰੇ ਵੀਰ ਖੜੇ ਨੇ ਨਾ, ਵੀਰੋ ਸੱਜ ਜਾਓ ਆਣ ਕੇ। ਤੇ ਇੱਕ ਬੇਨਤੀ ਮੈਂ ਹੋਰ ਕਰਨਾ ਚਾਹੁੰਦੀ ਹਾਂ ਕਿ ਜਿਨ੍ਹਾਂ ਨੂੰ ਵੀਰ ਅਮ੍ਰਿਤਪਾਲ ਮੇਹਰੋ ਦੇ ਨਾਲ ਕੋਈ ਕਈਆਂ ਨੂੰ ਹੈਗੀ ਆ ਖੁੰਦਕ ਵੀ ਤੁਸੀਂ ਕਿਉਂ ਜਾਂਦੇ, ਮੈਨੂੰ ਵੀ ਕਹਿੰਦੇ ਵੀ ਕਿਉਂ ਜਾਂਦੇ। ਅਸੀਂ ਅੱਜ ਭਾਈ ਅਮ੍ਰਿਤਪਾਲ ਸਿੰਘ ਮਹਿਰੋਂ ਕਰਕੇ ਵੀ ਤੁਸੀਂ ਨਾ ਜਾਇਓ, ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨਦੇ ਜੇ ਨਾ, ਤੁਹਾਡੇ ਗੁਰੂ ਸਾਹਿਬ ਜੀ ਦੀ ਉੱਥੇ ਬੇਅਦਬੀ ਹੋਈ, ਇੱਕ ਹੋਰ ਬੇਅਦਬੀ ਹੋਈ ਉੱਥੇ, ਤੁਸੀਂ ਉਹਨਾਂ ਨੂੰ ਤਾਂ ਗੁਰੂ ਮੰਨਦੇ ਜੇ ਨਾ, ਉਹਨਾਂ ਦਾ ਗੁਰੂ ਗ੍ਰੰਥ ਸਾਹਿਬ ਜੀ ਦਾ ਵਾਸਤਾ ਤੁਹਾਨੂੰ ਅੱਜ ਉਸ ਵੀਰ ਦੇ ਨਾਲ ਤੁਸੀਂ ਜ਼ਰੂਰ ਖੜੋ, ਕਿਉਂਕਿ ਉਸ ਵੀਰ ਦੇ ਨਾਲ ਮੈਂ ਵਿਚਰੀ ਹਾਂ। ਉਹਨੂੰ ਮੈਂ ਜਿੱਥੇ ਵੀ ਆਵਾਜ਼ ਮਾਰੀ ਆ ਕਿ ਵੀਰ ਐਸ ਪਰਿਵਾਰ ਦੀ ਫੀਸ ਤਰਨ ਵਾਲੀ ਆ, ਵੀਰ ਐਸ ਪਰਿਵਾਰ ਦਾ ਆਹ ਕਾਰਜ ਆ, ਉਸ ਵੀਰ ਨੇ ਬਿਨਾਂ ਵੀਡੀਓ ਪਾਉਣ ਤੋਂ ਉਸ ਉਹਨਾਂ ਪਰਿਵਾਰਾਂ ਦੀ ਮਦਦ ਕੀਤੀ ਆ। ਬਕਾਇਦਾ ਮੇਰੇ ਹੱਥੀਂ ਉਹ ਮਾਇਆ ਗਈ, ਮੈਨੂੰ ਪਤਾ ਵੀ ਵੀਰ ਨੇ ਕਿਹਨਾਂ ਕਿਹਨਾਂ ਦੀ ਮਦਦ ਕੀਤੀ। ਸੋ ਇਹੋ ਜਿਹੇ ਅੱਜ ਅਸੀਂ ਸਿੰਘਾਂ ਨਾਲ ਨਾ ਖੜੀਏ, ਆਪਣੇ ਵੀਰਾਂ ਦੇ ਨਾਲ ਨਾ ਖੜੀਏ। ਮੈਂ ਤੇ ਆਪਣੇ ਪੇਕੇ ਪਰਿਵਾਰ ਨੂੰ ਪੇਕਾ ਨਹੀਂ ਗਿਣ, ਪਰਿਵਾਰ ਨਹੀਂ ਗਿਣਦੀ, ਮੇਰੇ ਪਰਿਵਾਰ ਤੁਸੀਂ ਜੇ, ਮੇਰੇ ਭਰਾ ਤੁਸੀਂ ਜੇ, ਕਿਉਂਕਿ ਮੇਰੇ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਇਹ ਮੈਨੂੰ ਪਰਿਵਾਰ ਦਿੱਤਾ। ਮੇਰੇ ਵੀਰ ਤੁਸੀਂ ਜੇ, ਮੈਂ ਤੁਹਾਡੇ ਉੱਪਰ ਮੈਨੂੰ ਖੂਨ ਵੀ ਡੋਲਣਾ ਪਊ ਤੇ ਤੁਹਾਡੀ ਭੈਣ ਖੂਨ ਵੀ ਡੋਲੂਗੀ ਤੁਹਾਡੇ ਉੱਪਰ, ਕਿਉਂਕਿ ਜਿਹੜੀਆਂ ਭੈਣਾਂ ਹੁੰਦੀਆਂ ਨੇ ਨਾ, ਭੈਣਾਂ ਆਪਣੇ ਭਰਾਵਾਂ ਦੇ ਅੱਖਰ ਅੱਖਾਂ ਦੇ ਵਿੱਚ ਅੱਥਰੂ ਨਹੀਂ ਵੇਖ ਸਕਦੀਆਂ। ਜਦੋਂ ਮੈਂ ਅਮ੍ਰਿਤਪਾਲ ਸਿੰਘ ਨੂੰ ਵੀਰ ਨੂੰ ਰੋਂਦਿਆਂ ਵੇਖਿਆ ਨਾ, ਮੇਰਾ ਕਾਲਜਾ ਫਟ ਗਿਆ ਕਿ ਵੀਰ ਇੰਨਾ ਸੱਚਾਈ ਤੇ ਚੱਲਿਆ, ਅੱਜ ਤੈਨੂੰ ਰੋਣ ਨੂੰ ਤੈਨੂੰ ਇਹਨਾਂ ਨੇ ਮਜਬੂਰ ਕੀਤਾ, ਤੇ ਰੋਣ ਨੂੰ ਮਜਬੂਰ ਕਿਹਨਾਂ ਕੀਤਾ? ਆਪਣਿਆਂ ਨੇ। ਅੱਜ ਇੱਥੇ ਜਗ੍ਹਾ ਨਹੀਂ ਸੀ ਲੱਭਣੀ ਚਾਹੀਦੀ, ਸਾਨੂੰ ਖੜਨ ਨੂੰ ਜਗ੍ਹਾ ਨਹੀਂ ਸੀ ਲੱਭਣੀ ਚਾਹੀਦੀ, ਕਿਉਂਕਿ ਉਸ ਵੀਰ ਨੇ ਗੁਰੂ ਸਾਹਿਬ ਕਰਕੇ ਨਾਰਾ ਮਾਰਿਆ, ਧੀਆਂ ਭੈਣਾਂ ਕਰਕੇ ਨਾਰਾ ਮਾਰਿਆ। ਅਸੀਂ ਤੇ ਉਹ ਕੌਮ ਸੀ ਜਿਹੜੇ ਅਬਦਾਲੀਆਂ ਦੇ ਕੋਲੋਂ ਦੂਜਿਆਂ ਦੀਆਂ ਵੀ ਛੁਡਾ ਲਿਆਉਂਦੇ। ਅੱਜ ਪੰਜਾਬ ਦੇ ਵਿੱਚ ਜੇ ਆਪਾਂ ਇਹ ਕਦਮ ਨਾ ਚੁੱਕੇ ਤੇ ਇੱਥੇ ਬਿਹਾਰ ਵਰਗਾ ਮਾਹੌਲ ਹੋ ਜਾਊਗਾ। ਤੁਸੀਂ ਕਲਕੱਤੇ ਦੀ ਮੇਰੀਆਂ ਭੈਣਾਂ ਨੇ ਸਾਰੀਆਂ ਨੂੰ ਉਹ ਸੁਣੀ ਆ, ਵੀਰ ਉੱਥੇ ਵੀ ਪਹੁੰਚਿਆ, ਵੀਰ ਅਮ੍ਰਿਤਪਾਲ ਮੇਹਰੋ ਉੱਥੇ ਕਲਕੱਤੇ ਵੀ ਵੀਰ ਪਹੁੰਚਿਆ ਕਿ ਧੀਆਂ ਭੈਣਾਂ ਦੇ ਨਾਲ ਨਹੀਂ ਹੋਣਾ ਚਾਹੀਦਾ, ਕਿਉਂਕਿ ਸਾਡੇ ਵਿੱਚ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਸਪੇਟੀ ਇਹੋ ਜਿਹੀ ਭਰੀ ਆ। ਅਸੀਂ ਧੀਆਂ ਭੈਣਾਂ ਦੀ ਇੱਜ਼ਤ ਦੇ ਰਖਵਾਲੇ ਆ, ਆਪਣੀ ਕੌਮ ਦੇ ਰਖਵਾਲੇ ਆ। ਜਿੱਥੇ ਸਾਨੂੰ ਹੱਕ ਸੱਚ ਨਾਲ ਖੜਨਾ ਪਵੇ ਅਸੀਂ ਬੇਝਿਜਕ ਹੋ ਕੇ ਖੜਦੇ ਆ, ਤੇ ਖੜਨਾ ਵੀ ਚਾਹੀਦਾ ਵਾ। ਮੈਂ ਤਹਿ ਦਿਲੋਂ ਧੰਨਵਾਦ ਆ ਭਾਈ ਪੰਜਾਬ ਸਿੰਘ ਸੁਲਤਾਨ ਵਿੰਡ ਦਾ, ਉਹ ਵੀ ਇੱਥੇ ਪਹੁੰਚੇ ਨੇ, ਮਹਾਰਾਜ ਚੜ੍ਹਦੀ ਕਲਾ ਕਰੇ। ਤੇ ਦੂਜੇ ਨੰਬਰ ਤੇ ਮੈਂ ਇਹ ਕਹਿਣਾ ਚਾਹੁੰਦੀ ਆ ਕਿ ਫੇਰ ਗੱਲ ਮੇਰੀ ਘੁੰਮ ਘੁਮਾ ਕੇ ਉਹਨਾਂ ਜਥੇਬੰਦੀਆਂ ਤੇ ਹੀ ਆਉਂਦੀ ਆ।
ਪੰਜਾਬ ਦੀਆਂ ਕੁਝ ਕਿ ਅਮਰ ਸਾਡੀਆਂ ਇੱਕ ਦੋ ਜਥੇਬੰਦੀ ਬੋਲੀ ਆ, ਬਾਕੀ ਆਪਣੇ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਬਾਕੀ ਕੋਈ ਜਥੇਬੰਦੀ ਨਹੀਂ ਬੋਲੀ। ਕਿਉਂ ਕੀ ਗੱਲ ਸਾਨੂੰ ਇੱਥੇ ਉਂਝ ਤੇ ਅਸੀਂ ਕਿਤੇ ਮੈਂ ਇਹ ਵੀ ਗੱਲ ਕਹੀ ਸੀ, ਮਹਾਰਾਜ ਮੈਂ ਤੇਰੇ ਦਰ ਤੇ ਖੜੀ ਹਾਂ ਸੱਚੇ ਪਾਤਸ਼ਾਹ ਵੀ ਅੰਮ੍ਰਿਤਪਾਲ ਮਹਿਰੋਂ ਨੂੰ ਤੱਤੀ ਵਾ ਨਾ ਲੱਗੇ। ਪਰ ਇਹ ਸੱਚਾਈ ਜੇ ਅੱਜ ਸਾਡੇ ਭਰਾ ਨੂੰ ਕੁਛ ਹੋ ਜਾਂਦਾ ਨਾ, ਅਸੀਂ ਸਟੇਜਾਂ ਤੇ ਟਾਹਰਾਂ ਮਾਰਨੀਆਂ ਕਿ ਉਹ ਬੰਦਾ ਬੜਾ ਚੰਗਾ ਸੀ। ਮਰਨ ਤੋਂ ਬਾਅਦ ਸਾਨੂੰ ਪਤਾ ਲੱਗਦਾ ਕਿ ਬੰਦਾ ਚੰਗਾ ਸੀਗਾ। ਅਸੀਂ ਕਸਮ ਖਾ ਲਈ ਵੀ ਅਸੀਂ ਜੀਂਦੇ ਜੀ ਕਿਸੇ ਦੇ ਨਾਲ ਨਹੀਂ ਖੜਨਾ। ਰੋਸ ਹੈ ਮੇਰੇ ਮਨ ਦੇ ਵਿੱਚ ਉਹਨਾਂ ਜਥੇਬੰਦੀਆਂ ਵਾਸਤੇ ਜਿਹੜੇ ਅੱਜ ਇੱਥੇ ਨਹੀਂ ਪਹੁੰਚੇ ਜਾਂ ਉਹ ਨਹੀਂ ਬੋਲੇ। ਨਿਤਾ ਪ੍ਰਤੀ ਅਸੀਂ ਸੋਸ਼ਲ ਮੀਡੀਆ ਤੇ ਫੇਸਬੁੱਕਾਂ ਤੇ ਅਸੀਂ ਇੰਨਾ ਰੌਲਾ ਪਾਉਂਦੇ ਆ, ਕੀ ਗੱਲ ਇਹ ਸਾਡਾ ਪੰਥਕ ਮੁੱਦਾ ਨਹੀਂ ਸੀਗਾ? ਇਹ ਵੀ ਸਾਡਾ ਪੰਥਕ ਮੁੱਦਾ ਸੀਗਾ, ਇੱਥੇ ਵੀ ਸਾਨੂੰ ਸਾਰਿਆਂ ਨੂੰ ਬੋਲਣਾ ਚਾਹੀਦਾ ਸੀਗਾ। ਪਰ ਪਤਾ ਆਂਦੇ ਨਾ ਜਦੋਂ ਜਿਹੜਾ ਅਮੀਰ ਬੰਦਾ ਹੋਵੇ ਨਾ, ਗਰੀਬ ਬੰਦੇ ਦੇ ਦਰ ਦੇ ਮੂਹਰਿਓਂ ਹਰ ਇੱਕ ਨੂੰ ਖੰਗੂਰਾ ਮਾਰ ਕੇ ਲੰਘਦਾ, ਤੇ ਜਦੋਂ ਪਤਾ ਹੋਵੇ ਨਾ ਅਗਲੇ ਦੇ ਦਰ ਥਾਣੀ ਦੀ ਲੰਘਣਾ ਤੇ ਇੱਥੋਂ ਜਿਹੜੀ ਡਾਕ ਆ ਮੌੜਾਂ ਚ ਆਉਣੀ, ਫਿਰ ਉੱਥੇ ਲੋਕ ਜੁੱਤੀ ਦਾ ਖੜਾਕ ਵੀ ਨਹੀਂ ਹੋਣ ਦਿੰਦੇ। ਇਹ ਲੋਕ ਜਿਹੜੇ ਨੇ ਉਹਨਾਂ ਦੀ ਕੈਟਾਗਰੀ 'ਚ ਆ, ਆਪਣੇ ਤੋਂ ਗਰੀਬ ਨੂੰ ਦੱਬਣ ਵਾਲੇ। ਮੈਂ ਕਹਿੰਦੀ ਜੇ ਹਜੇ ਵੀ ਤੁਹਾਡੇ ਅੰਦਰ ਕੋਈ ਮਾੜੀ ਮੋਟੀ ਗੈਰਤ ਹੈਗੀ ਆ ਨਾ, ਤੇ ਛੱਬੀ ਤਰੀਕ ਨੂੰ ਵੀਰ ਨੇ ਉੱਥੇ ਇਕੱਠ ਰੱਖਿਆ, ਛੱਬੀ ਨੂੰ ਹੀ ਆ ਨਾ? ਹਾਂਜੀ, ਉਹਨਾਂ ਅਨਾਉਂਸ ਕਰਨਾ ਹੈ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਣਾਂ ਨੇ ਮੋਗੇ ਉਹਨਾਂ ਬਹੁਤ ਵੱਡਾ ਇਕੱਤਰਤਾ ਰੱਖਣੀ ਆ। ਸੋ ਉੱਥੇ ਅਸੀਂ ਭਾਈ ਅੰਮ੍ਰਿਤਪਾਲ ਮਹਿਰੋਂ ਦੇ ਭਾਵੇਂ ਹੱਕ 'ਚ ਤੁਸੀਂ ਨਾ ਜਾਇਓ, ਪਰ ਗੁਰੂ ਤੁਹਾਨੂੰ ਵਾਸਤਾ ਗੁਰੂ ਗ੍ਰੰਥ ਸਾਹਿਬ ਜੀ ਦਾ, ਜੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਗੁਰੂ ਮੰਨਦੇ ਹੋ ਤੇ ਗੁਰੂ ਗ੍ਰੰਥ ਸਾਹਿਬ ਜੀ ਕਰਕੇ ਉਸ ਇਕੱਤਰਤਾ ਵਿੱਚ ਜ਼ਰੂਰ ਪਹੁੰਚਿਓ ਮੇਰੇ ਵੀਰ, ਕਿਉਂਕਿ ਅਸੀਂ ਬੜੀਆਂ ਗਲਤੀਆਂ ਕੀਤੀਆਂ ਆਪਣੀ ਕੌਮ ਦੇ ਵਿੱਚ। ਸਾਡੇ ਉਹ ਮਰਜੀਵੜੇ ਸੰਤ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਅੱਜ ਅਸੀਂ ਉਹਨਾਂ ਨੂੰ ਕਹਿੰਦੇ ਸਾਡਾ ਉਸ ਤਰ੍ਹਾਂ ਦਾ ਯੋਧਾ ਹੁੰਦਾ, ਤੇ ਜਿਹੜੇ ਉਹਨਾਂ ਟਾਈਮਾਂ ਦੇ ਉੱਤੇ ਸਾਡੇ ਨਕਲੀ ਬੰਦੇ ਸੀਗੇ ਜਿਨ੍ਹਾਂ ਨੂੰ ਆਪਣੀ ਕੁਰਸੀ ਦਾ ਖਤਰਾ ਪੈ ਗਿਆ ਸੀਗਾ ਕਿ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਕਿਤੇ ਇਹ ਮੌਕਾ ਨਾ ਮਿਲ ਜੇ ਪੰਜਾਬ ਦੇ ਵਿੱਚ ਸੀਐਮ ਬਣਨ ਦਾ, ਤੇ ਉਹਨਾਂ ਬੰਦਿਆਂ ਨੇ ਚਿੱਠੀਆਂ ਲਿਖ ਲਿਖ ਕੇ ਉਹਨਾਂ ਬੰਦਿਆਂ ਨੇ ਚਿੱਠੀਆਂ ਲਿਖ ਲਿਖ ਕੇ ਆਪ ਜਾ ਜਾ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਅਟੈਕ ਕਰਾਇਆ ਤੇ ਸੰਤ ਜਰਨੈਲੀ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਉਹਨਾਂ ਨੇ ਸ਼ਹੀਦ ਕਰਵਾਇਆ। ਸੋ ਅੱਜ ਤੱਕ ਅਸੀਂ ਉਹੋ ਜਿਹਾ ਯੋਧਾ ਸੂਰਮਾ ਮਰਜੀਵੜਾ ਸੰਤ ਸਿਪਾਹੀ ਅਸੀਂ ਅੱਜ ਤੱਕ ਲੱਭਦੇ ਹਾਂ। ਮੇਰੀ ਤੇ ਨਿਤਾ ਪ੍ਰਤੀ ਇਹੋ ਅਰਦਾਸ ਹੁੰਦੀ ਹੈ ਕਿ ਸੱਚੇ ਪਾਤਸ਼ਾਹ ਸਾਨੂੰ ਉਦੋਂ ਹੀ ਕੌਮ ਦੇ ਕਾਰਜ ਕਰਨ ਦਾ ਆਨੰਦ ਆਉਣਾ ਜਿਸ ਤਰ੍ਹਾਂ ਦੇ ਜਿੱਦਣ ਸਾਨੂੰ ਕਿਤੇ ਇਹੋ ਜਿਹਾ ਸੰਤ ਸਿਪਾਹੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਵਰਗਾ ਕੋਈ ਯੋਧਾ ਮਿਲੂਗਾ। ਤੇ ਜੇ ਮਹਾਰਾਜ ਥਾਪੜਾ ਦੇ ਕੇ ਕਿਸੇ ਨਾ ਕਿਸੇ ਨੂੰ ਥੋੜਾ ਜਿਹਾ ਵੀ ਤੁਰਨ ਦੀ ਕੋਸ਼ਿਸ਼ ਕਰਦੇ ਨੇ ਤੇ ਸਾਨੂੰ ਉਹ ਵੀਰ ਦਾ ਸਾਥ ਦੇਣਾ ਚਾਹੀਦਾ। ਸਾਨੂੰ ਪੈਰ ਪਛਾਣ ਨਹੀਂ, ਮਰਨਾ ਤੇ ਇੱਕ ਦਿਨ ਹੈਗਾ ਹੀ ਆ, ਮਰਨਾ ਇੱਕ ਦਿਨ ਹੈਗਾ ਹੀ ਆ। ਮੈਂ ਕਹਿੰਦੀ ਆ ਵੀ ਕੁੱਤੇ ਦੀ ਮੌਤ ਮਰਨ ਨਾਲੋਂ ਆਪਾਂ ਪੰਥ ਦੇ ਲੇਖੇ ਲੱਗ ਕੇ ਮਰ ਜਾਈਏ ਤੇ ਉਹ ਚੰਗਾ ਹੈ।
ਗੱਜ ਕੇ ਜੈਕਾਰਾ ਗਜਾਵੇ।
ਸੋ ਮੇਰੀਆਂ ਗੱਲਾਂ ਇਸ ਤਰ੍ਹਾਂ ਦੀਆਂ ਵੀਰੋ, ਨਾ ਤੇ ਮੈਂ ਨਾ ਤੇ ਵੀਰੋ ਮੈਂ ਕੋਈ ਪ੍ਰਚਾਰਕ ਆ ਤੇ ਨਾ ਕੋਈ ਆਪਾਂ ਇੱਕ ਜਿਸ ਤਰ੍ਹਾਂ ਭਾਈ ਦਿਲਬਾਗ ਸਿੰਘ ਹੁਣ ਕਹਿੰਦੇ ਹੁੰਦੇ ਆ ਕਿ ਜੱਟ ਬੂਟ, ਅਸੀਂ ਤੇ ਸਿੱਧੇ ਵਾਹਣੋ ਵਾਹਣੀ, ਜੋ ਸਾਡੇ ਮਨ ਦੇ ਵਲਵਲੇ ਹੁੰਦੇ ਆ, ਜੋ ਵੀ ਮੈਨੂੰ ਕਿਸੇ ਦੇ ਨਾਲ ਨਾਰਾਜ਼ਗੀ ਹੁੰਦੀ ਆ, ਸੋ ਮੈਂ ਇਹ ਬੋਲ ਦਿੰਦੀ ਆ, ਭਾਵੁਕ ਹੋ ਜਾਂਦੇ ਆ, ਕਿਉਂਕਿ ਭਾਵੁਕ ਇਸ ਕਰਕੇ ਹੁੰਦੇ ਆ, ਇਹ ਮੇਰੇ ਭਰਾ ਨੇ। ਤੇ ਜਿਹੜੀਆਂ ਮੈਂ ਬਾਰ-ਬਾਰ ਕਹਿੰਦੀ ਆ ਕਿ ਭੈਣਾਂ ਆਪਣੇ ਭਰਾਵਾਂ ਦੇ ਖਰੋਚ ਆਈ ਨਹੀਂ ਵੇਖ ਸਕਦੀਆਂ। ਸੋ ਮੈਂ ਆਪਣੇ ਵੀਰਾਂ ਦੇ ਨਾਲ ਖੜੀ ਆ। ਵੀਰ ਅਮ੍ਰਿਤਪਾਲ ਸਿੰਘ ਮਹਿਰੋਂ ਨੂੰ ਵੀ ਇਹੋ ਹੀ ਕਹਿੰਦੀ ਆ ਕਿ ਵੀਰ, ਹਮੇਸ਼ਾ ਤੇਰੇ ਨਾਲ ਖੜੇ ਆ ਜਿੰਨਾ ਚਿਰ ਸਵਾਸ ਹੈ। ਜਿਹੜਾ ਵੀ ਕੋਈ ਮੇਰਾ ਵੀਰ ਪੰਥ ਦਾ ਕਾਰਜ ਕਰੂਗਾ, ਮੈਂ ਹਮੇਸ਼ਾ ਤਹਿ ਦਿਲੋਂ ਉਹਦੇ ਨਾਲ, ਵੀਰ ਦੇ ਨਾਲ ਖੜੀ ਆ। ਜਾਨ ਵੀ ਨਿਛਾਵਰ ਕਰਨੀ ਪਏ ਤੇ ਆਪਾਂ ਨੂੰ ਕੋਈ ਪਰਵਾਹ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।